ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਵਾਰਡ ਨੰਬਰ ਤੇਰਾਂ, ਖਾਸ ਕਰ ਦਿੱਲੀ ਦੀ ਸਾਰੀ ਜਿਹੜੀ ਜਿਹੜੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਨਾਂ ਸਭ ਨੂੰ ਬੇਨਤੀ ਕਰਦਾ ਹਾਂ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੀ ਇਲੈਕਸ਼ਨ ਦੀ ਵੋਟਰ ਲਿਸਟਾਂ ਬਣ ਰਹੀਆਂ ਹਨ ਤੇ ਤੁਸੀਂ ਜ਼ਰੂਰ ਜ਼ਰੂਰ ਜਾ ਕੇ ਇਸ ਨਵੀਂ ਵੋਟਰ ਜਿਹੜੀ ਲਿਸਟ ਬਣ ਰਹੀ ਹੈ, ਇਹਦੇ ਵਿੱਚ ਤੁਸੀਂ ਆਪਣੀ ਵੋਟ ਜ਼ਰੂਰ ਬਣਾਓ ਸਾਧ ਸੰਗਤ ਜੀ, ਕਿਉਂਕਿ ਤੁਹਾਡੀ ਵੋਟ ਬੜੀ ਇੰਪੋਰਟੈਂਟ ਹੈ ਔਰ ਇਹ ਵੋਟ ਜਿਹੜੀ ਹੈ ਪੰਥ ਲਈ ਵੋਟ ਹੈ, ਇਹ ਨਾ ਕਿ ਕੋਈ ਪੋਲੀਟੀਕਲ ਵੋਟ ਹੈ। ਤੇ ਇਸ ਵੋਟ ਦੇ ਮਹੱਤਵ ਨੂੰ ਅਸੀਂ ਸਮਝੀਏ ਤੇ ਇਹ ਵੋਟਰ ਲਿਸਟ ਦਰਜ ਕਰਾਈਏ। ਸਾਧ ਸੰਗਤ ਜੀ, ਮੈਂ ਹੁਣ ਦੇਖ ਰਿਹਾ ਸੀ ਵਾਰਡ ਨੰਬਰ ਤੇਰਾਂ ਦੀ ਵੋਟਰ ਲਿਸਟਾਂ ਤਿਆਰ ਹੋ ਰਹੀਆਂ ਸੀ ਤੇ ਸਾਡੇ ਇੱਕ ਵੀਰ ਉਹਨਾਂ ਆਬਜੈਕਸ਼ਨ ਕੀਤਾ, ਉਹ ਵੀਡੀਓ ਵੀ ਉਹਨਾਂ ਨੇ ਪਾਈ ਜੀ ਮੈਂ ਆਰਟੀਆਈ ਲਗਾਈ ਜੀ, ਫਲਾਣੇ ਗੁਰਦੁਆਰੇ ਕਿਉਂ ਨਹੀਂ ਹੋ ਰਹੀ, ਫਲਾਣੀ ਜਗ੍ਹਾ ਕਿਉਂ ਨਹੀਂ ਹੋ ਰਹੀ। ਸਾਧ ਸੰਗਤ ਜੀ, ਜਿਹੜਾ ਇਹ ਦਿੱਲ- ਅਹ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ ਸਤਿਅਮ ਦੇ ਨਾਲ ਜਿਹੜਾ ਗੁਰਦੁਆਰਾ ਹੈ, ਉਹ ਗੁਰਦੁਆਰਾ ਦਿੱਲੀ ਸਿੱਖ ਗੁਰ- ਗੁਰਦੁਆਰਾ ਕਮੇਟੀ ਦਾ ਹੈ ਤੇ ਉਹ ਇੱਕ ਅਥੈਂਟਿਕ ਜਗ੍ਹਾ ਹੈ। ਉੱਥੋਂ ਸਾਰੀ ਹੀ ਸੰਗਤਾਂ ਨੂੰ, ਚਾਹੇ ਨਾਰਾਇਣੇ ਦੀ ਹੈ, ਚਾਹੇ ਰਜਿੰਦਰ ਨਗਰ ਦੀ, ਸਭ ਨੂੰ ਉਹ ਨਜ਼ਦੀਕ ਪੈਂਦਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਉਸ ਬਹੁਤ ਹੀ ਉੱਥੋਂ ਮੈਟਰੋ ਵੀ ਕਨਵੀਨੀਐਂਟ ਹੈ, ਹਰ ਚੀਜ਼ ਕਨਵੀਨੀਐਂਟ ਹੈ। ਆਪ ਸਭ ਜਾ ਕੇ ਉੱਥੇ ਆਪਣੀ ਵੋਟਰ ਲਿਸਟ ਦੇ ਵਿੱਚ ਆਪਣੇ ਔਰ ਆਪਣੇ ਬੱਚਿਆਂ ਦਾ ਨਾਮ ਦਰਜ ਕਰਾਓ। ਔਰ ਸਾਧ ਸੰਗਤ ਜੀ, ਖਾਸ ਕਰ ਜਿਹੜੇ ਵੋਟ ਜਿਹੜੇ ਮੈਂਬਰ ਨੇ, ਜਿਹੜੇ ਮੈਂ ਅ, ਮੈਂਬਰਾਂ ਦਾ ਮੈਂ ਦੇਖਦਾ ਜਿਹੜੇ ਕਿ ਆਪਣੇ ਪੈਸੇ ਦੇ ਜ਼ੋਰ ਦੇ ਉੱਤੇ ਵੋਟਾਂ ਖਰੀਦਣ ਦੀ ਰਾਜਨੀਤੀ ਦੇ ਵਿੱਚ ਇਨਵੋਲਵ ਨੇ ਜਾਂ ਆਪਣੇ ਪੈਸੇ ਦੇ ਪ੍ਰਭਾਵ ਹੇਠ ਉਹ ਦਿੱਲੀ ਗੁਰਦੁਆਰਾ ਕਮੇਟੀ ਦੇ ਮੈਂਬਰ ਬਣਨਾ ਚਾਹੁੰਦੇ ਆ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅੱਜ ਇਲੈਕਸ਼ਨ ਹੋ ਜਾਣ, ਦੋ ਸਾਲਾਂ ਨੂੰ ਹੋ ਜਾਣ, ਤਿੰਨ ਸਾਲਾਂ ਨੂੰ ਹੋ ਜਾਣ, ਇਹਨਾਂ ਪ੍ਰਭਾਵ ਵਾਲੇ ਜੋ ਆਪਣੇ ਅ, ਪ੍ਰਭਾਵ ਫਜ਼ੂਲ ਦੇ ਪ੍ਰਭਾਵ ਦਿਖਾ ਕੇ ਜੋ ਇਲੈਕਸ਼ਨ ਜਿੱਤਣਾ ਚਾਹੁੰਦੇ ਨੇ, ਕਿਰਪਾ ਕਰਕੇ ਉਹਨਾਂ ਤੋਂ ਗੁਰੇਜ਼ ਕਰੋ। ਸਾਧ ਸੰਗਤ ਜੀ, ਇਹ ਜਿਹੜੀ ਹੈ ਉਸ ਬੰਦੇ ਨੂੰ ਵੋਟ ਪਾਈਏ ਜਿਹੜਾ ਬੰਦਾ ਕੋਈ ਆਈਕਿਊ ਲੈ ਕੇ, ਆਈਕਿਊ ਲੈਵਲ ਜਿਹੜਾ ਅੱਛਾ ਹੋਏ, ਜਿਹੜਾ ਕੁਝ ਸਮਾਜ ਲਈ ਕਰਨਾ ਚਾਹੇ, ਜਿਹੜਾ ਸਿੱਖ ਸਮਾਜ, ਸਿੱਖ ਸੰਗਤ ਨੂੰ ਕੋਈ ਨਿਵੇਕਲੇ ਪ੍ਰੋਗਰਾਮ ਲਿਖੇ ਔਰ ਔਰ ਚੜ੍ਹਦੀ ਕਲਾ ਦੇ ਕੰਮ ਕਰੇ, ਉਹਨੂੰ ਜ਼ਰੂਰ ਵੋਟ ਪਾਓ। ਹੋਰ ਕਿਸੇ ਨੂੰ ਵੀ ਤੁਸੀਂ ਵੋਟ ਨਹੀਂ ਵੋਟ ਨਾ ਪਾ ਕੇ ਆਪਣੀ ਵੋਟ ਨੂੰ ਖਰਾਬ ਨਾ ਕਰੋ। ਮੈਂ ਹੱਥ ਜੋੜ ਕੇ ਦੁਬਾਰਾ ਬੇਨਤੀ ਕਰਦਾ ਕਿ ਆਪਣੀ ਵੋਟਰ ਲਿਸਟ 'ਚ ਆਪਣਾ ਨਾਮ ਦਰਜ ਕਰਾਓ। ਪਰ ਜਦੋਂ ਵੋਟਾਂ ਦਾ ਸਮੇਂ ਆਏਗਾ, ਉਸ ਸਮੇਂ ਸਾਰੀਆਂ ਚੀਜ਼ਾਂ ਭੁੱਲ ਜਾਇਓ। ਜਿਹੜਾ ਬੰਦਾ ਪੰਥਕ ਕਾਰਜਾਂ ਲਈ ਖੜਾ ਹੈ, ਉਹਨੂੰ ਹੀ ਵੋਟ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।